ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਸਿੰਘਾਂ ਨੇ ਪੋਸਟ ਵਿਖਾਈ, ਫੋਟੋ ਵਿਖਾਈ ਮੈਨੂੰ, ਪੋਸਟ ਬੜੀ ਘੁੰਮ ਰਹੀ ਆ, ਨਿਊਜ਼ ਬੜੀ ਚੱਲ ਰਹੀ ਆ ਕਿ ਜਿਹੜਾ ਰਾਮ ਰਹੀਮ ਬਾਬਾ ਸਰਸੇ ਵਾਲਾ, ਕੀ ਹੋ ਰਿਹਾ ਵੀ 21 ਦਿਨ ਦੇ ਵਾਸਤੇ ਜੇਲ੍ਹ ਦੇ ਵਿੱਚੋਂ ਬਾਹਰ ਆ ਰਿਹਾ ਵਾ। ਚਲੋ ਮੈਨੂੰ ਇਸ ਚੀਜ਼ ਨਾਲ ਫਰਕ ਨਹੀਂ ਪੈਂਦਾ ਵੀ ਕੋਈ ਜੋ ਮਰਜ਼ੀ ਹੁੰਦਾ ਰਵੇ, ਜੋ ਮਰਜ਼ੀ ਨਾ, ਰਾਮ ਰਹੀਮ ਬਾਹਰ ਆਵੇ ਅੰਦਰ ਆਵੇ, ਉਹ ਇੱਕ ਵੱਖਰਾ ਵਿਸ਼ਾ ਵਾ, ਉਹਦੇ ਬਾਰੇ ਆਪਾਂ ਬਾਅਦ ਚ ਵਿਚਾਰ ਕਰਦੇ ਹਾਂ। ਪਰ ਪਹਿਲਾਂ ਆਪਾਂ ਇਸ ਚੀਜ਼ ਦੇ ਬਾਰੇ ਵਿਚਾਰ ਕਰੀਏ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਹੁੰਦਾ ਉਹਨਾਂ ਨੂੰ ਸਰਕਾਰਾਂ ਜੇਲ੍ਹਾਂ ਦੇ ਵਿੱਚ ਡੱਕ ਦਿੰਦੀਆਂ ਵਾ। ਜਿਨ੍ਹਾਂ ਦਾ ਕੋਈ ਕਸੂਰ ਨਹੀਂ ਹੁੰਦਾ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਦਿੰਦੇ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਹੁੰਦਾ, ਨਿੱਤ ਆਏ ਦਿਨ ਉਹਨਾਂ ਦੇ ਗੋਲੀਆਂ ਚੱਲਦੀਆਂ ਵਾ। ਕਿਹਨਾਂ ਦੀ ਗੱਲ ਕਰਦਾ ਮੈਂ? ਜਿਹੜੇ ਕਬੱਡੀ ਦੇ ਬੜੇ ਵੱਡੇ ਖਿਡਾਰੀ। ਕਿਹਨਾਂ ਦੀ ਗੱਲ ਕਰਦਾ ਮੈਂ? ਜਿਹੜੇ ਬੜੇ ਵੱਡੇ ਸਾਡੇ ਨਾਮੀ ਗਾਇਕ, ਜਿਨ੍ਹਾਂ ਨੇ ਗੰਦਗੀ ਨੂੰ ਪ੍ਰਮੋਟ ਨਹੀਂ ਕੀਤਾ, ਜਿਨ੍ਹਾਂ ਨੇ ਸਗੋਂ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ, ਪੰਜਾਬ ਦੇ ਪਾਣੀਆਂ ਦੀ ਗੱਲ ਜਿਨ੍ਹਾਂ ਨੇ ਕੀਤੀ। SYL ਗਾਣੇ 295 ਗਾਣਾ ਕੱਢਿਆ, ਕਿੰਨਾ ਸੱਚ ਬਿਆਨ ਉਸ ਨੌਜਵਾਨ ਕਲਾਕਾਰ ਨੇ, ਸਾਡੇ ਵੀਰ ਸਿੱਧੂ ਮੂਸੇਵਾਲੇ ਨੇ ਬਿਆਨ ਕੀਤਾ। ਉਹ ਕਲਾਕਾਰ ਦਾ ਕਤਲ ਹੋਇਆ ਸ਼ਰੇਆਮ ਦਿਨ ਦਿਹਾੜੇ, ਸਰਕਾਰਾਂ ਸੁੱਤੀਆਂ ਵਾ। ਸ਼ਰੇਆਮ ਦੀਪ ਸਿੱਧੂ, ਉਹਨਾਂ ਦੀ ਮੌਤ ਹੋਈ, ਸਰਕਾਰਾਂ ਸੁੱਤੀਆਂ ਵਾ। ਬੜੇ ਬੜੇ ਕਬੱਡੀ ਦੇ ਖਿਡਾਰੀ ਆ, ਪਿਛਲੇ ਦਿਨੀਂ ਖਿਡਾਰੀ ਬਲਾਚੌਰੀਆ ਵੀਰ ਜੀ, ਉਹਨਾਂ ਦਾ ਕਤਲ ਹੋਇਆ ਗੋਲੀਆਂ ਵੱਜ ਕੇ ਸ਼ਰੇਆਮ, ਸਰਕਾਰਾਂ ਚੁੱਪ ਆ। ਹੁਣ ਸਰਕਾਰਾਂ ਧਿਆਨ ਕਿੱਧਰ ਦਿੰਦੀਆਂ ਵਾ? ਜਿੱਧਰੋਂ ਸਰਕਾਰ ਨੂੰ ਪਤਾ ਵਾ ਵੀ ਇੱਧਰ ਇਹਨਾਂ ਦੇ ਮਗਰ ਭੇਡਾਂ ਜ਼ਿਆਦੀਆਂ ਵਾ, ਸਰਕਾਰਾਂ ਉਹਨਾਂ ਨੂੰ ਪ੍ਰਮੋਟ ਕਰਨ ਵੱਲ ਧਿਆਨ ਦਿੰਦੀਆਂ ਜਿਨ੍ਹਾਂ ਦੇ ਮਗਰ ਭੇਡਾਂ ਜ਼ਿਆਦੀਆਂ ਵਾ। ਹੁਣ ਭੇਡਾਂ ਕਿਹੜੀਆਂ? ਜਿਹੜੀਆਂ ਭੇਡਾਂ ਆਪਣੇ ਘਰੇ ਅਸਲ ਪਿਓ ਨੂੰ ਤੇ ਭਾਵੇਂ ਪਾਣੀ ਦਾ ਘੁੱਟ ਪੁੱਛਣ ਨਾ ਪੁੱਛਣ, ਉਹ ਨਹੀਂ ਮੈਨੂੰ ਪਤਾ। ਉਹ ਭੇਡਾਂ ਜਿਹੜੀਆਂ ਭੇਡਾਂ ਜਾ ਕੇ ਡੇਰੇਦਾਰਾਂ ਨੂੰ ਪਿਤਾ ਜੀ ਪਿਤਾ ਜੀ ਕਰਦੀਆਂ ਫਿਰਦੀਆਂ ਵਾ, ਤੇ ਪਿਤਾ ਜੀ ਉਹ ਜਿਹੜੇ ਪਿਤਾ ਜੀ ਨੇ ਜਾ ਕੇ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਫਸਲਾਂ ਪਾਲੀਆਂ, ਕਣਕਾਂ ਪਾਲੀਆਂ, ਝੋਨੇ ਪਾਲੇ ਤੇ ਪੜ੍ਹਾ ਲਿਖਾ ਕੇ ਇੱਥੋਂ ਤੱਕ ਕੀਤਾ, ਅੱਜ ਉਹ ਔਲਾਦ ਪਿਓ ਨੂੰ ਭੁਲਾ ਕੇ ਤੇ ਜਾ ਕੇ ਸਾਧਾਂ ਨੂੰ, ਡੇਰੇਦਾਰਾਂ ਨੂੰ ਪਿਤਾ ਜੀ ਪਿਤਾ ਜੀ ਕਰਦੇ ਫਿਰਦੇ ਆ। ਪਿਓ ਹੀ ਬਦਲ ਲਏ, ਤੇ ਜਿਹਨੇ ਪਿਓ ਬਦਲੇ ਹੋਣ ਉਹਨੂੰ ਮੈਨੂੰ ਕਹਿਣ ਦੀ ਲੋੜ ਨਹੀਂ ਵੀ ਉਹਨੂੰ ਕੀ ਕਹਿੰਦੇ ਲੋਕ, ਉਹਨੂੰ ਕਿਹਾ ਕੀ ਜਾਂਦਾ ਵਾ। ਹੁਣ ਗੱਲ ਕੀਤੀ ਮੈਂ ਸ਼ੁਰੂ ਦੇ ਵਿੱਚ ਵੀ ਰਾਮ ਰਹੀਮ ਦੀ। ਵੇਖੋ, ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਅਜੇ ਤੱਕ ਕੈਦ ਆ, ਬੰਦੀ ਸਿੰਘ ਅਜੇ ਤੱਕ ਜੇਲ੍ਹਾਂ ਦੇ ਵਿੱਚ ਕੈਦ ਆ, ਪਰ ਉਧਰ ਨੂੰ ਗੰਦੀਆਂ ਸਰਕਾਰਾਂ ਕੋਈ ਧਿਆਨ ਨਹੀਂ ਕਰ ਰਹੀਆਂ। ਕਿਸੇ ਸਰਕਾਰ ਨੇ ਵੀ ਅਜੇ ਤੱਕ ਗੱਲ ਕੀਤੀ ਬੰਦੀ ਸਿੰਘ ਰਿਹਾ ਕਰੋ? ਨਿੱਤ ਧਰਨੇ ਲੱਗਦੇ ਆ।
ਨਿੱਤ ਜਦੋਂ ਸਰਕਾਰੀ ਲੀਡਰ ਸਾਡੇ ਗੁਰੂ ਘਰਾਂ ਦੇ ਵਿੱਚ ਆਉਂਦੇ ਆ, ਸਾਡੇ ਨਾਮੀ ਪ੍ਰਚਾਰਕ, ਬੜੇ ਬੜੇ ਪ੍ਰਚਾਰਕਾਂ ਨੇ ਇਹ ਗੱਲਾਂ ਗੁਰੂ ਦੀ ਹਜ਼ੂਰੀ ਦੇ ਵਿੱਚ ਕਰਤੀਆਂ ਵਾ ਵੀ ਬੰਦੀ ਸਿੰਘ ਰਿਹਾ ਕਰੋ। ਉਹ ਸਾਹਮਣੇ ਬੈਠੇ ਜਿਹੜੇ ਲੀਡਰ ਆ ਉਹ ਸੁਣ ਲੈਂਦੇ ਵੀ ਬੰਦੀ ਸਿੰਘਾਂ ਦੀ ਗੱਲ ਹੋ ਰਹੀ ਹੈ, ਗੁਰੂ ਘਰ ਦਾ ਪ੍ਰਚਾਰਕ ਬੰਦੀ ਸਿੰਘਾਂ ਦੀ ਗੱਲ ਕਰ ਰਿਹਾ ਵਾ, ਪਰ ਉਹਨਾਂ ਨੂੰ ਰਿਹਾਈ ਨਹੀਂ ਕਰਦੇ। ਕਿਉਂ? ਇਹ ਗੱਲ ਕਹਿੰਦੇ ਆ ਵੀ ਇਹ ਅੱਤਵਾਦੀ ਆ। ਹੁਣ ਮੈਂ ਤੇ ਪਹਿਲਾਂ ਬੇਨਤੀ ਕੀਤੀ, ਅੱਤਵਾਦੀ ਕੌਣ? ਸਿੱਖਾਂ ਨੂੰ ਅੱਤਵਾਦੀ ਕਹਿੰਦੇ ਆ, ਅੱਤਵਾਦੀ ਕੌਣ? ਜਿਹੜੇ ਇਹਨਾਂ ਧੀਆਂ ਭੈਣਾਂ ਦੀਆਂ ਇਹਨਾਂ ਦੀਆਂ ਪੱਤਾਂ ਬਚਾਉਣ। ਅੱਤਵਾਦੀ ਕੌਣ? ਜਦੋਂ ਲੰਗਰ ਲੈ ਕੇ ਕੋਈ ਨਾ ਲੱਭੇ, ਹੜ੍ਹ ਆਏ ਹੋਣ, ਕਰੋਨਾ ਆਇਆ ਹੋਵੇ, ਅੱਤਵਾਦੀ ਕੌਣ? ਜਿਹੜੇ ਲੰਗਰ ਲੈ ਲੈ ਕੇ ਪਹੁੰਚਣ ਉਹ ਅੱਤਵਾਦੀ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਲੰਗਰ ਲੈ ਕੇ ਪਹੁੰਚ ਗਏ ਉਦੋਂ ਅਸੀਂ ਚੰਗੇ, ਤੇ ਜਦੋਂ ਗੱਲ ਆਵੇ ਕਿਸਾਨਾਂ ਦੇ ਹੱਕ ਦੀ, ਸਿੱਖਾਂ ਦੇ ਹੱਕ ਦੀ, ਬੰਦੀ ਸਿੰਘਾਂ ਦੀ ਰਿਹਾਈ ਦੀ, ਉਦੋਂ ਇਹ ਅੱਤਵਾਦੀ ਹੈ ਜੀ। ਆ ਦਿੱਲੀ ਮੈਟਰੋ ਦੀ ਗੱਲ ਆ, ਅਸੀਂ ਮੈਟਰੋ ਦੇ ਵਿੱਚ ਟਰੈਵਲ ਕਰ ਰਹੇ, ਉੱਥੇ ਕਈਆਂ ਜਗ੍ਹਾ ਤੇ ਮੇਰੀਆਂ ਸਾਈਡਾਂ ਦੀਵਾਰਾਂ ਤੇ ਕਈਆਂ ਜਗ੍ਹਾ ਤੇ ਧਿਆਨ ਪਿਆ, ਸਿੱਖਾਂ ਦੀਆਂ ਫੋਟੋਆਂ ਲਾ ਕੇ ਉੱਤੇ ਲਿਖਿਆ ਵੀ ਇਹ ਟੈਰਰਿਸਟ ਆ, ਅੱਤਵਾਦੀ ਆ। ਫੇਰ ਕਹਿੰਦੇ ਵੇਖੋ ਜੀ ਇਹ ਰਾਜ ਮੰਗਦੇ ਆਪਣਾ। ਰਾਜ ਅਸੀਂ ਇਸ ਕਰਕੇ ਮੰਗਦੇ ਆ, ਸਾਨੂੰ ਪੰਜਾਬ ਦੇ ਇਹ ਇਦਾਂ ਸਾਨੂੰ ਬਰਾਬਰ ਦਾ ਕੋਈ ਹੱਕ ਨਹੀਂ ਮਿਲਦਾ। ਹੱਕ ਮਿਲਦਾ ਹੋਵੇ ਬਰਾਬਰ ਦਾ, ਅਸੀਂ ਰਾਜ ਮੰਗੀਏ ਕਦੀ ਨਾ। ਅੱਜ ਜਦੋਂ ਗੱਲਾਂ ਅਸੀਂ ਵੇਖਦੇ ਨਾ, ਹਰਕਤਾਂ ਸਰਕਾਰਾਂ ਦੀਆਂ, ਮਾਫ ਕਰਨਾ, ਗੰਦੀਆਂ ਵੇਖਦੇ ਆ। ਬਲਾਤਕਾਰੀ ਰਾਮ ਰਹੀਮ, ਇਹ ਮੈਟਰ ਨਹੀਂ ਗਾ ਵੀ ਜੇਲ੍ਹ ਦੇ ਵਿੱਚ ਰਵੇ, ਜੇਲ੍ਹ ਚੋਂ ਬਾਹਰ ਨਿਕਲੇ। ਹੋ ਸਕਦਾ ਇਹ ਕਹਿੰਦੇ ਆ ਵੀ ਜੇਲ੍ਹ ਦੇ ਵਿੱਚ ਆ, ਪਰ ਕੀ ਕਿਹਨੂੰ ਦੇਖਣ ਡਿਆ ਵੀ ਜੇਲ੍ਹ ਦੇ ਵਿੱਚ ਆ? ਤੇ ਜੇਲ੍ਹ ਜੇ ਮੰਨ ਲਓ ਜੇਲ੍ਹ ਦੇ ਵਿੱਚ ਹੋਵੇ ਵੀ, ਮੰਨ ਲਈਏ ਜੇਕਰ ਰਾਮ ਰਹੀਮ ਜੇਲ੍ਹ ਦੇ ਵਿੱਚ ਹੋਵੇ ਵੀ, ਉਹ ਜੇਲ੍ਹ ਕਿਹੜੀ ਹੋਊਗੀ ਕਿਤੇ? ਜਿੱਦਾਂ ਦੀਆਂ ਫਿਲਮਾਂ ਦੇ ਵਿੱਚ ਜੇਲ੍ਹਾਂ ਵਿਖਾਈਆਂ ਜਾਂਦੀਆਂ ਵਾ ਵੀ ਜਿਹੜਾ ਕੈਦੀ ਹੁੰਦਾ ਉਹਨੂੰ ਮਜ਼ਦੂਰੀ ਕਰਨੀ ਪੈਂਦੀ ਆ, ਕੈਦੀ ਨੂੰ ਇਹ ਜੀ ਕੋਈ ਮੋਬਾਈਲ ਨਹੀਂ ਦਿੱਤਾ ਜਾਂਦਾ, ਕੈਦੀ ਨੂੰ ਕੋਈ, ਕੈਦੀ ਕੰਮ ਵੀ ਆਪਣਾ ਕਰਦਾ ਵਾ, ਕੈਦੀ ਕੱਪੜੇ ਵੀ ਧੋਂਦਾ ਵਾ, ਕੈਦੀ ਨੂੰ ਦੋ ਟਾਈਮ ਸਿਰਫ ਚੌਲ ਦਿੱਤੇ ਜਾਂਦੇ, ਰੋਟੀਆਂ ਇੱਕ ਇੱਕ ਦੋ ਰੋਟੀਆਂ ਦਿੱਤੀਆਂ ਜਾਂਦੀਆਂ, ਖਰਾਬ ਜਿਹੀ ਦਾਲ ਦਿੱਤੀ ਜਾਂਦੀ ਆ। ਮੈਂ ਸਵਾਲ ਕਰਾਂ ਕਿ ਜੇਲ੍ਹ ਇਹੋ ਜਿਹੀ ਜੇਲ੍ਹ ਹੋਊਗੀ? ਸਵਾਲ ਕਰਾਂ, ਕਦੀ ਨਹੀਂ ਸਿੱਖੋ, ਕਦੀ ਨਹੀਂ। ਜੇਲ੍ਹ ਕਿਹੜੀ? ਜੇਲ੍ਹ ਉਹ ਜਿਹਦੇ ਵਿੱਚ ਬੜੇ ਬੜੇ 7 ਸਟਾਰ ਹੋਟਲਾਂ ਜਿੱਡੇ, ਬੜੇ ਬੜੇ ਮਹਿਲਾਂ ਜਿੱਡੇ ਇਹਨਾਂ ਨੂੰ ਰਾਜ ਦਿੱਤੇ ਜਾਂਦੇ ਆ, ਉਹ ਵਾਲੀ ਜੇਲ੍ਹ ਹੋਊਗੀ, ਪੱਕੀ ਗੱਲ ਹੋਏਗੀ। ਤੇ ਹੁਣ ਸਵਾਲ ਕਰਾਂ, ਬਲਾਤਕਾਰੀ ਆ, ਮੇਰਾ ਇਹ ਵਿਸ਼ਾ ਨਹੀਂ ਵੀ ਬਾਹਰ ਆਵੇ ਅੰਦਰ ਆਵੇ, ਉਹ ਵੱਖਰਾ ਵਿਸ਼ਾ ਵਾ। ਵਿਸ਼ਾ ਇਹ ਆ, ਉਹਦੀ ਅਜੇ ਸਜ਼ਾ ਪੂਰੀ ਨਹੀਂ ਹੋਈ। ਸਜ਼ਾ ਪੂਰੀ ਹੋਣ ਤੋਂ ਪਹਿਲਾਂ ਵੀ ਉਹ ਜੇਲ੍ਹ ਦੇ ਵਿੱਚੋਂ ਕਈ ਵਾਰੀ ਬਾਹਰ ਆ ਚੁੱਕਾ ਵਾ। ਅੱਜ ਨਹੀਂ ਆਇਆ, 21 ਦਿਨ ਵਾਸਤੇ ਹੁਣ ਆਇਆ ਵਾ, ਪਰ ਅੱਜ ਤੋਂ ਪਹਿਲਾਂ ਵੀ 12 13 ਵਾਰ ਜਾਂ 16 17 ਵਾਰ ਘੱਟੋ ਘੱਟ ਮੇਰੇ ਖਿਆਲ ਆ ਉਹ ਬਾਹਰ ਆ ਚੁੱਕਾ ਵਾ। ਹੁਣ ਬਲਾਤਕਾਰ ਕੀਤੇ ਬਾਹਰ ਆ ਗਿਆ, ਕਤਲ ਕੀਤੇ ਬਾਹਰ ਆ ਗਿਆ, ਉਹਦੀ ਸਜ਼ਾ ਵੀ ਪੂਰੀ ਨਹੀਂ ਹੋਈ, ਉਹ ਬਾਹਰ ਆ ਗਿਆ। ਆ ਕੇ ਆਪਣਾ ਸਤਸੰਗ ਕਰਦਾ ਵਾ, ਖੁੱਲਾ ਘੁੰਮਦਾ ਵਾ, ਆਜ਼ਾਦ ਪਰਿੰਦਾ ਰਹਿੰਦਾ ਅਗਲਾ, ਤੇ ਜਾ ਕੇ ਫੇਰ ਜੇਲ੍ਹਾਂ, ਜਾ ਕੇ ਫੇਰ ਜੇਲ੍ਹ 'ਚ। ਮੈਂ ਸਵਾਲ ਕਰਾਂ ਇੱਥੇ ਇੱਕ, ਸਾਡੇ ਬੰਦੀ ਸਿੰਘਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਤੇ ਸਰਕਾਰ ਕਿਉਂ ਨਹੀਂ ਰਿਹਾਈ ਕਰਦੀ? ਪਹਿਲਾ ਸਵਾਲ। ਦੂਜਾ ਸਵਾਲ ਜਿਹੜਾ ਮੈਂ ਸ਼ੁਰੂ ਦੇ ਵਿੱਚ ਕੀਤੀ ਗੱਲ ਸਿੱਧੂ ਮੂਸੇਵਾਲੇ ਤੇ ਕੁਝ ਹੋਰ ਹੈ ਜਿਨ੍ਹਾਂ ਦੇ ਕਤਲ ਹੋਏ, ਉਧਰ ਨੂੰ ਸਰਕਾਰ ਨਹੀਂ ਧਿਆਨ ਕਰਦੀ। ਪੰਜਾਬ ਦੇ ਕਿੰਨੇ ਨੌਜਵਾਨ ਮਾਰੇ ਜਾ ਰਹੇ ਆ, ਮਾੜਾ ਜਿਹਾ ਕੋਈ ਪ੍ਰਮੋਟ ਹੁੰਦਾ, ਮਸ਼ਹੂਰ ਹੁੰਦਾ, ਕੋਈ ਉੱਠਦਾ ਵਾ, ਉਹਨੂੰ ਮਰਵਾ ਕੇ ਰੱਖ ਦਿੰਦੇ ਆ। ਕੋਈ ਸਰਕਾਰ ਬੋਲਦੀ ਨਹੀਂ। ਨਿਤ ਕਿੰਨੇ ਐਸੇ ਬੇਕਸੂਰ ਬੰਦੇ ਜਿਨ੍ਹਾਂ ਤੇ ਬੜੇ ਬੜੇ ਐਲੀਗੇਸ਼ਨ ਲੱਗੇ, ਫੇਕ ਐਲੀਗੇਸ਼ਨ ਲੱਗੇ, ਜੇਲ੍ਹਾਂ ਦੇ ਵਿੱਚ ਗਏ, ਅਜੇ ਤੱਕ ਨਹੀਂ ਮੁੜੇ। ਉਹ ਕਿਉਂ ਨਹੀਂ ਮੁੜੇ? ਕਿਉਂਕਿ ਉਹਨਾਂ ਦੇ ਮਗਰ ਪਾਵਰ ਨਹੀਂ ਸੀ ਹੈਗੀ। ਕਿਉਂ ਨਹੀਂ ਮੁੜੇ? ਕਿਉਂਕਿ ਉਹ ਜੇਲ੍ਹਾਂ ਦੇ ਵਿੱਚ ਗਏ ਤੇ ਬੇਕਸੂਰ ਹੀ ਆ, ਪਰ ਉਹਨਾਂ ਦੇ ਮਗਰ ਕੋਈ ਵੱਡਾ ਧਨ ਚਾੜਨ ਵਾਲਾ, ਪੈਸਾ ਚਾੜਨ ਵਾਲਾ ਸਰਕਾਰ ਨੂੰ ਹੈ ਨਹੀਂ ਕੋਈ। ਇਹ ਕਾਰਨ ਆ। ਹੁਣ ਪੈਸਾ ਚਾੜਨ ਵਾਲਾ ਹੈਗਾ ਮਗਰ, ਵੱਡੀ ਪਾਵਰ ਹੈਗੀ ਰਾਮ ਰਹੀਮ ਦੇ ਮਗਰ, ਤੇ ਅਗਲਾ ਤੀਜੇ ਦਿਨ ਬਾਹਰ, ਤੀਜੇ ਦਿਨ ਅੰਦਰ। ਖਾਸ ਕਰਕੇ ਮੈਂ ਬੇਨਤੀ ਜਿਹੜੀ ਕਰਦਾ ਵਾਂ, ਸਿੱਖਾਂ ਨੂੰ ਕਰਦਾ ਵਾਂ, ਮੈਂ ਜਿੰਨੀ ਵਾਰੀ ਵੀ ਸਟੇਜਾਂ ਤੇ ਰਾਮ ਰਹੀਮ ਦੇ ਬਾਰੇ ਬੋਲਿਆ ਨਾ, ਮੈਂ ਪਿਛਲੇ ਦਿਨ ਹੀ ਬੋਲਿਆ ਹਾਂ ਵੀ ਜਾਂ ਤੇ ਇੱਕ ਸਟੈਂਡ ਕਰ ਲਵੇ ਰਾਮ ਰਹੀਮ, ਜਾਂ ਤੇ ਗਾਇਕ ਬਣ ਜੇ, ਗਾਣੇ ਗਾ ਲਵੇ, ਜਾਂ ਤੇ ਸਿੰਗਰ ਬਣ ਜਾਵੇ, ਜਾਂ ਐਕਟਰ ਬਣ ਜਾਵੇ, ਜਾਂ ਪਲੇਅਰ ਬਣ ਜਾਵੇ, ਖਿਡਾਰੀ ਬਣ ਜਾਵੇ, ਕੁਝ ਵੀ ਬਣ ਜਾਵੇ, ਪਰ ਇੱਕ ਸਾਈਡ ਤੇ ਰਵੇ, ਜਾਂ ਤੇ ਬਾਬਾ ਬਣ ਜਾਵੇ। ਸਾਰੇ ਰੋਲ ਕਰੀ ਜਾਂਦਾ ਵਾ। ਮੈਂ ਬਾਣੀ ਦਾ ਹਵਾਲਾ ਦਿੱਤਾ, ਮੈਂ ਕਿਹਾ ਭੇਡਾਂ ਕਹਿੰਦੀਆਂ ਵਾ, ਰਾਮ ਰਹੀਮ ਦੀਆਂ ਭੇਡਾਂ ਕੀ ਕਹਿੰਦੀਆਂ ਵਾ? ਬਾਣੀ 'ਚੋਂ ਹਵਾਲਾ ਦੇ ਕੇ ਭੇਡਾਂ ਕਹਿੰਦੀਆਂ ਵੀ ਸੰਤ ਸਾਜਨ ਭਏ ਸਰਸੇ। ਆਂਦੀਆਂ ਵੇਖੋ ਸੰਤ ਸਾਜਨ ਭਏ ਸਰਸੇ। ਹੁਣ ਸੰਤ ਸ਼ਬਦ ਰਾਮ ਰਹੀਮ ਵਾਸਤੇ ਚੁੱਕ ਲਿਆ ਤੇ ਸਰਸਾ ਸਰਸਾ ਸ਼ਹਿਰ ਵਾਸਤੇ ਚੁੱਕ ਲਿਆ, ਹਰਿਆਣੇ ਦੇ ਵਿੱਚ ਸਰਸਾ ਸ਼ਹਿਰ ਹੈ ਜਿਹੜਾ, ਉਹਦੇ ਵਾਸਤੇ ਚੁੱਕ ਲਿਆ। ਤੇ ਆਂਦੇ ਵੇਖੋ ਜੀ ਬਾਣੀ 'ਚ ਆਇਆ ਵਾ ਸੰਤ ਸਾਜਨ ਭਏ ਸਰਸੇ। ਮੈਂ ਬੇਨਤੀ ਕਰਾਂ ਵੀ ਇਹ ਬਾਣੀ ਕਿਹੜੇ ਗੁਰੂ ਦੀ ਆ? ਗੁਰੂ ਅਮਰਦਾਸ ਜੀ ਦੀ। ਸ਼੍ਰੀ ਆਨੰਦ ਸਾਹਿਬ ਦੇ ਵਿੱਚ ਨਿਤਨੇਮ ਦੀਆਂ ਬਾਣੀਆਂ ਵਾ, ਨਿਤਨੇਮ ਦੀ ਬਾਣੀ ਆ ਆਨੰਦ ਸਾਹਿਬ, ਆਨੰਦ ਸਾਹਿਬ ਦੇ ਵਿੱਚ ਇਹ ਪੰਕਤੀ ਆਉਂਦੀ ਆ ਸੰਤ ਸਾਜਨ ਭਏ ਸਰਸੇ। ਕਿ ਉਸ ਸਮੇਂ ਗੁਰੂ ਸਾਹਿਬ ਨੇ ਇਹ ਬਾਣੀ ਦੀ ਤੁਕ ਕੀ ਇਹਦੇ ਵਾਸਤੇ, ਬਲਾਤਕਾਰੀ ਵਾਸਤੇ ਵਰਤੀ ਹੋਊਗੀ? ਪਹਿਲਾਂ ਮੈਂ ਸਵਾਲ ਕਰਾਂ ਤੁਹਾਨੂੰ ਭੇਡਾਂ ਨੂੰ ਕਿ ਗੁਰੂ ਸਾਹਿਬ ਨੇ ਇਹਦੇ ਵਾਸਤੇ ਸੋਚ ਕੇ ਲਿਖੀ ਵੀ ਸੰਤ ਸਾਜਨ ਭਏ ਸਰਸੇ, ਉਹ ਇਹ ਸਰਸੇ ਵਾਲਾ ਕੀ ਇਹਦੇ ਵਾਸਤੇ ਲਿਖੀ ਆ? ਨਹੀਂ। ਅਗਲੀ ਪੰਕਤੀ ਪੜੋ ਫਿਰ, ਪੂਰੇ ਗੁਰ ਤੇ ਜਾਣੀ, ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਪੂਰੇ ਗੁਰੂ ਦੀ ਗੱਲ ਕੀਤੀ। ਹੁਣ ਮੈਂ ਸਵਾਲ ਪੁੱਛਦਾ ਵਾਂ ਕਿ ਇਹ ਪੂਰਾ ਗੁਰੂ ਆ? ਨਹੀਂ। ਫਿਰ ਬਾਣੀ ਤੇ ਇਹ ਵੀ ਆਇਆ ਸਾਵਣ ਸਰਸੀ ਕਾਮਣੀ, ਹੁਣ ਸਰਸੀ ਕਿੱਥੋਂ ਲੱਭ ਗਈ ਇਹਦੇ ਵਾਸਤੇ? ਫਿਰ ਬਾਣੀ ਦੀਆਂ ਤੁਕਾਂ ਇਹਨਾਂ ਬਲਾਤਕਾਰੀਆਂ ਵਾਸਤੇ ਵਰਤਣੀਆਂ ਬੰਦ ਕਰੋ, ਖਾਸ ਕਰਕੇ ਭੇਡਾਂ ਨੂੰ ਬੇਨਤੀ ਕਰਾਂ।
ਇਹਨਾਂ ਬਲਾਤਕਾਰੀਆਂ ਵਾਸਤੇ ਬਾਣੀ ਦੀਆਂ ਪੰਕਤੀਆਂ ਵਰਤਣੀਆਂ ਬੰਦ ਕਰੋ। ਜਿਨ੍ਹਾਂ ਦੀਆਂ ਬੱਚੀਆਂ ਨਾਲ ਬਲਾਤਕਾਰ ਹੋਏ ਆ ਨਾ, ਜਿਨ੍ਹਾਂ ਦੇ ਘਰਾਂ ਦੇ ਵਿੱਚੋਂ ਜਿਹੜੇ ਬੰਦਿਆਂ ਦੇ ਜਿਹਨਾਂ ਦੇ ਚੰਗੇ ਭਲਿਆਂ ਦੇ ਕਤਲ ਕਰਾਤੇ ਇਹੋ ਜਿਹੇ ਨੇ, ਉਹਨਾਂ ਨੂੰ ਜਾ ਕੇ ਪੁੱਛ ਕੇ ਵੇਖੋ ਵੀ ਬੀਤਦੀ ਕੀ ਹੈ। ਜਦੋਂ ਆਪਣੀ ਬੱਚੀ ਦਾ ਬਲਾਤਕਾਰ ਹੋਇਆ ਹੋਵੇ, ਜਦੋਂ ਘਰ ਦੇ ਵਿੱਚ ਚੰਗਾ ਭਲਾ ਜੀ ਕਮਾਈ ਕਰਨ ਵਾਲਾ ਜੀ ਜਿਹਨੇ ਇਹਦੇ ਬਾਰੇ ਉਂਗਲ ਚੁੱਕੀ ਤੇ ਅਗਲਾ ਮਾਰ ਕੇ ਗੋਲੀਆਂ ਨਾਲ ਭੁੰਨ ਸੁੱਟਿਆ, ਲਾਸ਼ ਘਰ ਆ ਗਈ। ਆ ਲਓ ਜੀ, ਉਹਨਾਂ ਨੂੰ ਪੁੱਛ ਕੇ ਵੇਖੋ, ਭੇਡਾਂ ਨੂੰ ਬੇਨਤੀ, ਪੁੱਛ ਕੇ ਵੇਖੋ ਕੀ ਬੀਤਦੀ ਉਹਨਾਂ ਤੇ। ਤੁਸੀਂ ਤੇ ਭੇਡਾਂ ਵਾ, ਭੇਡਾਂ ਦੇ ਕੋਲੋਂ ਇੱਕ ਗੱਲ ਨਹੀਂ ਹੁੰਦੀ, ਇੱਕ ਲੌਜਿਕ ਦਾ ਸਾਡੇ ਦਾ ਜਵਾਬ ਨਹੀਂ ਦਿੱਤਾ ਜਾਂਦਾ, ਬਸ ਇੱਕੋ ਕੰਮ, ਗੰਦ ਬਕ ਦੋ ਜਿੰਨਾ ਬਕਣਾ। ਇਹ ਗੰਦ ਸਿੱਖ ਕੇ ਕਿੱਥੋਂ ਆਉਂਦੇ ਜੀ? ਰਾਧਾ ਸੁਆਮੀ ਦੀਆਂ ਭੇਡਾਂ ਵੀ ਗੰਦ ਬਕਦੀਆਂ, ਨਕੋਦਰ ਵਾਲੇ ਦੀਆਂ ਬਕਦੀਆਂ, ਸਰਸੇ ਵਾਲੇ ਦੀਆਂ ਬਕਦੀਆਂ। ਇਹ ਗੰਦ ਬਕਣਾ ਸਿੱਖ ਕੇ ਕਿੱਥੋਂ ਆਉਂਦੇ ਜੀ? ਇਹ ਬਾਬੇ ਤੁਹਾਨੂੰ ਲਾਗੇ ਬਹਿ ਕੇ ਸਿਖਾਉਂਦੇ ਆ ਵੀ ਤੇਰੀ ਮਾਂ ਦੀ ਆ ਇਦਾਂ, ਤੇਰੀ ਭੈਣ ਦੀ ਇਦਾਂ, ਤੇਰੀ ਕੁੜੀ ਦੀ ਇਦਾਂ। ਇਹ ਲਾਗੇ ਬਹਾ ਕੇ ਸਿਖਾਉਂਦੇ ਬਾਬੇ, ਪਿਓ ਤੋਂ ਸਿੱਖ ਕੇ ਆਉਂਦੇ ਸਾਰਾ ਕੁਝ। ਸਵਾਲ ਕਰਾਂ। ਦੂਜੀ ਬੇਨਤੀ, ਖਾਸ ਕਰਕੇ ਜਿਹੜੇ ਸਾਡੇ ਪੱਗਾਂ ਦੇ ਵਿੱਚ ਮੈਂ ਬੇਨਤੀ ਕਰਦਾ ਵੀ ਸਿਰ ਫਸਾ ਕੇ ਗੁਰੂ ਮਹਾਰਾਜ ਨੂੰ ਭੁੱਲੇ ਆ, ਉਸ ਗੁਰੂ ਨੂੰ ਭੁੱਲੇ ਆ ਜਿਹੜੇ ਗੁਰੂ ਦੇ ਅਸੀਂ ਇਤਿਹਾਸ ਸੁਣਦੇ ਆਏ ਆ। ਬੜੇ ਬੜੇ ਪੰਡਾਲ ਲੱਗੇ, ਬੜੇ ਬੜੇ ਚੈਨਲਾਂ ਤੇ ਲਾਈਵ ਲੋਕਾਂ ਨੇ ਘਰਾਂ ਦੇ ਬਹਿ ਕੇ ਸੁਣਿਆ। ਜਿਹੜੇ ਅਸੀਂ ਗੁਰੂ ਦੇ ਸ਼ਹਾਦਤ ਸੁਣਦੇ ਆਏ ਆ 10 ਗੁਰੂਆਂ ਦੀ, ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਕਿਸੇ ਦਾ ਧਰਮ ਬਚਾਉਣ ਦੀ ਖਾਤਰ ਆਪ ਕੁਰਬਾਨ ਹੋ ਗਏ, ਜਿਹੜੇ ਕਲਗੀਆਂ ਵਾਲੇ ਪਾਤਸ਼ਾਹ ਨੇ ਸਰਬੰਸ ਵਾਰਿਆ, ਆਪਣੇ ਆਪ ਹੀ ਵਾਰਿਆ, ਸਵਾਲ ਕਰਾਂ ਉਹਨਾਂ ਨੂੰ ਭੁੱਲ ਗਏ। ਹੁਣ ਮੇਰਾ ਇੱਕ ਸਵਾਲ ਦਾ ਜਵਾਬ ਦੇ ਦਿਓ, ਤੁਹਾਡੇ ਇਹਨਾਂ ਡੇਰੇਦਾਰਾਂ ਦੀ ਦੇਣ ਕੀ ਹੈ? ਇਹਦਾ ਜਵਾਬ ਦੇ ਦਿਓ, ਹੋਵੇ ਕੋ ਦੇਣ ਤੇ। ਆ ਬਿਆਸ ਵਾਲਿਆਂ ਦੀਆਂ ਭੇਡਾਂ ਵਾ, ਆ ਸਰਸੇ ਵਾਲਿਆਂ ਦੀਆਂ ਭੇਡਾਂ ਵਾ, ਬੜੇ ਬੜੇ ਡੇਰੇ। ਹੁਣ ਸਵਾਲ ਕਰਾਂ, ਮੈਂ ਗੱਲ ਸ਼ੁਰੂ ਦੇ ਵਿੱਚ ਕੀਤੀ ਸੀ ਡੇਰੇ, ਡੇਰੇਦਾਰਾਂ ਨੂੰ ਪ੍ਰਮੋਟ ਕਰਨ ਵਾਲੀਆਂ ਕੌਣ? ਸਰਕਾਰਾਂ। ਹੁਣ ਸਵਾਲ ਮੈਨੂੰ ਕੋਈ ਲੋਕ ਕਰਦੇ ਆ, ਆਂਦੇ ਵੇਖੋ ਜੀ ਜਿਹੜੇ ਡੇਰੇ ਪ੍ਰਮੋਟ ਹੋਏ ਆ, ਤੁਸੀਂ ਕਹਿੰਦੇ ਵੀ ਸਰਕਾਰਾਂ ਸਿਰ ਤੇ ਹੋਏ ਆ। ਮੈਂ ਕਿਹਾ ਹਾਂਜੀ। ਮੈਨੂੰ ਕਈ ਲੋਕ ਸਵਾਲ ਕਰਦੇ ਆ ਵੀ ਤੁਸੀਂ ਕਿੱਦਾਂ ਕਹਿ ਸਕਦੇ ਸਰਕਾਰਾਂ ਦੇ ਸਿਰ ਤੇ? ਹੁਣ ਉਹਨਾਂ ਨੂੰ ਮੈਂ ਬੇਨਤੀ ਕਰਾਂ, ਇੱਕ ਡੇਰਾ ਪ੍ਰਫੁੱਲਤ ਹੁੰਦਾ ਵਾ, ਕਰੋੜਾਂ ਦੀ ਗਿਣਤੀ ਦੇ ਵਿੱਚ ਉਸ ਡੇਰੇ ਦੀਆਂ ਭੇਡਾਂ ਬਣਦੀਆਂ, ਸੰਗਤ ਨਹੀਂ ਕਹਿ ਸਕਦੇ ਆਪਾਂ, ਭੇਡਾਂ ਕਵਾਂਗੇ, ਭੇਡਾਂ ਬਣਦੀਆਂ। ਹੁਣ ਸਰਕਾਰਾਂ ਉਹਦੇ ਨਾਲ ਕਿਉਂ ਬਣਾ ਕੇ ਰੱਖਦੀਆਂ ਵਾ ਉਹ ਬਾਬੇ ਨਾਲ, ਡੇਰੇਦਾਰ ਨਾਲ? ਕਿਉਂਕਿ ਭੇਡਾਂ ਨੂੰ ਕਹਿ ਕੇ ਤੇ ਬਾਬਾ ਉਹਨਾਂ ਸਰਕਾਰਾਂ ਨੂੰ ਵੋਟ ਪਵਾਊਗਾ, ਤਾਂ ਸਰਕਾਰਾਂ ਇਹਨਾਂ ਬਾਬਿਆਂ ਨਾਲ ਬਣਾ ਕੇ ਰੱਖਦੀਆਂ ਵਾ। ਹੁਣ ਉਹਦੇ ਵੰਡੇ ਬਾਬਿਆਂ ਨੂੰ ਕੀ ਮਿਲਦਾ ਵਾ?
ਉਹ ਤੇ ਭੇਡਾਂ ਦੇ ਮਗਰ ਲਾ ਲਈਆਂ। ਭੇਡਾਂ ਮਗਰ ਲਾ ਕੇ ਤਾਂ ਫਾਇਦਾ ਹੋ ਗਿਆ ਸਰਕਾਰ ਨੂੰ, ਬਾਬੇ ਦਾ ਕੀ ਫਾਇਦਾ ਹੋਇਆ? ਬਾਬੇ ਦਾ ਫਾਇਦਾ ਇਹ ਵੀ ਜਦੋਂ ਬਾਬਾ ਕਾਲੀਆਂ ਕਰਤੂਤਾਂ ਕਰੇ, ਕਾਲੀਆਂ ਕਰਤੂਤਾਂ ਤੇ ਪਰਦੇ ਪਾਉਣ ਵਾਸਤੇ ਸਰਕਾਰਾਂ ਅਗਾੜੀ। ਕਾਲੀਆਂ ਕਰਤੂਤਾਂ ਬਾਬਾ ਕਰੇ, ਬਾਬੇ ਨੂੰ ਕਾਲੀਆਂ ਕਰਤੂਤਾਂ ਢੱਕਣ ਵਾਸਤੇ, ਪਰਦੇ ਪਾਉਣ ਵਾਸਤੇ ਸਰਕਾਰਾਂ ਅਗਾੜੀ, ਤੇ ਬਾਬਾ ਕਾਲੀਆਂ ਕਰਤੂਤਾਂ ਕੰਟੀਨਿਊ ਰੱਖੇ, ਕੋਈ ਬਾਬੇ ਨੂੰ ਆ ਕੇ ਕੋਈ ਗੁਰੂ ਕਾ ਸਿੰਘ ਆ ਕੇ ਸੋਧ ਨਾ ਜਾਵੇ, ਉਸ ਵਾਸਤੇ ਇਹ ਗੰਦੀਆਂ ਸਰਕਾਰਾਂ ਬਾਬਿਆਂ ਨੂੰ ਜਾ ਕੇ, ਇਹਨਾਂ ਰੇਪਿਸਟ ਨੂੰ ਜਾ ਕੇ, ਇਹੋ ਜਿਹੇ ਡੇਰੇਦਾਰਾਂ ਨੂੰ ਜਾ ਕੇ ਸਿਕਿਉਰਿਟੀਆਂ ਪ੍ਰੋਵਾਈਡ ਕਰਾਉਂਦੀਆਂ ਵਾ। ਕਿਉਂ? ਵੀ ਇਹੋ ਜਿਹੀਆਂ ਕਰਤੂਤਾਂ ਕੰਟੀਨਿਊ ਰੱਖੋ ਤੁਸੀਂ, ਅਸੀਂ ਤੁਹਾਡੇ ਨਾਲ ਆ। ਤੇ ਜਿਹੜੇ ਅਸੀਂ ਕਹਿੰਦੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਆ ਕੁਕਰਮ ਵੱਧ ਰਹੇ ਆ, ਬੱਚੀਆਂ ਦੀਆਂ ਪੱਤ ਲੁੱਟੀ ਜਾ ਰਹੀ ਆ, ਇਹਦਾ ਮੋਟਾ-ਮੋਟਾ ਕਾਰਨ ਇਹੀਓ ਆ। ਆ ਜਿਹੜੇ ਵੇਖੀਦਾ ਨਾ ਕੋਰਟ ਕੇਸ ਹੁੰਦੇ ਆ ਕਿਸ ਚੀਜ਼ ਦਾ, ਸਾਡੀ ਬੱਚੀ ਦੀ ਪੱਤ ਲੁੱਟੀ ਗਈ, ਸਾਡੀ ਬੱਚੀ ਕਾਲਜ ਤੋਂ ਸਕੂਲ ਤੋਂ ਘਰੇ ਆ ਰਹੀ, ਸਾਡੀ ਬੱਚੀ ਨਾਲ ਆਹ ਕੁਕਰਮ ਹੋ ਗਿਆ। ਇਹਦਾ ਮੋਟਾ-ਮੋਟਾ ਕਾਰਨ ਕੇਵਲ ਸਰਕਾਰਾਂ ਹੀ ਆ, ਮੈਂ ਤਾਂ ਇਹ ਦੋਸ਼ ਦਊਂਗਾ। ਕਿਉਂ? ਕਿਉਂਕਿ ਜਿਨ੍ਹਾਂ ਨੇ ਇਹ ਹਰਕਤਾਂ ਕੁਕਰਮ ਬੱਚੀਆਂ ਨਾਲ ਕੀਤੇ, ਬੱਚੀਆਂ ਦੀਆਂ ਬਦਫੈਲੀਆਂ ਕੀਤੀਆਂ ਜਿਨ੍ਹਾਂ ਨੇ, ਰਾਮ ਰਹੀਮ ਵਰਗਿਆਂ, ਉਹਨਾਂ ਨੂੰ ਇਹਨਾਂ ਸਰਕਾਰਾਂ ਨੇ ਪਰਦੇ ਪਾ ਕੇ ਸਿਕਿਉਰਿਟੀਆਂ ਦਿੱਤੀਆਂ। ਹੁਣ ਸਿੱਧੀ ਜਿਹੀ ਗੱਲ ਆ, ਬੇਕਸੂਰ ਵੀ ਹੈਗੇ ਆ ਜੇਲ੍ਹਾਂ ਦੇ ਵਿੱਚ, ਕਦੀ ਰਿਹਾਅ ਹੋਣਗੇ ਉਹ? ਕਦੀ ਨਹੀਂ, ਕਿਉਂਕਿ ਉਹਨਾਂ ਦੇ ਮਗਰ ਜੈਕ ਨਹੀਂ ਹੈਗਾ ਵੱਡਾ, ਉਹਨਾਂ ਦੇ ਮਗਰ ਮੁਲਕ ਨਹੀਂ ਹੈਗਾ, ਉਹਨਾਂ ਦੇ ਮਗਰ ਪੈਸੇ ਦਾ ਜੈਕ ਨਹੀਂ ਹੈਗਾ, ਉਹ ਪੈਸੇ ਨਹੀਂ ਉਹਨਾਂ ਦੇ ਕੋਲ ਹੈਗੇ, ਗਰੀਬ ਆ, ਉਹ ਜੇਲ੍ਹਾਂ ਦੇ ਵਿੱਚ ਆ। ਤੇ ਜਿਹਦੇ ਮਗਰ ਜੈਕ ਆ, ਜਿੱਥੋਂ ਚਾਰ ਪੈਸੇ ਆ, ਜਿਸ ਕੇ ਆਂਹਦੇ ਹੁੰਦੇ ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ, ਜਿਹਦੀ ਜੇਬ ਚਾਰ ਪੈਸੇ ਛਿੱਲੜਾਂ ਹੈਗੀਆਂ, ਉਹ ਤੀਜੇ ਦਿਨ ਹੀ ਰਿਹਾਅ। ਇੱਕ ਛੋਟਾ ਜਿਹਾ ਵਾਕਿਆ ਸੁਣਾਵਾਂ। ਇੱਕ ਨਾ ਮੱਝ ਭੱਜੀ ਜਾ ਰਹੀ, ਮੱਝ ਭੱਜੀ ਜਾ ਰਹੀ, ਭੱਜਦਿਆਂ ਭੱਜਦਿਆਂ ਦੂਜੀ ਮੱਝ ਨੂੰ ਮਿਲੀ ਆ। ਆਂਹਦੀ, ਭੈਣੇ ਭੱਜ ਚੱਲ ਇੱਥੋਂ। ਉਹ ਮੱਝ ਕਹਿੰਦੀ ਆ ਵੀ ਕਿਉਂ ਭੱਜ ਚੱਲ? ਉਹ ਆਂਹਦੀ ਵੀ ਜਿਹੜੇ ਪਿਛਲੇ ਦਿਨੀਂ ਇੱਕ ਹਾਥੀ ਨੇ ਬੰਦਾ ਕੁਚਲ ਕੇ ਮਾਰਤਾ ਸੀ ਨਾ, ਉਹ ਬੰਦੇ ਨੂੰ, ਉਹ ਹਾਥੀ ਨੂੰ ਲੱਭਣ ਵਾਸਤੇ ਪੁਲਿਸ ਆ ਗਈ ਆ। ਤਾਂ ਦੂਜੀ ਮੱਝ ਕਹਿੰਦੀ ਆ ਵੀ ਆਪਾਂ ਕਿਉਂ ਭੱਜ ਗਏ, ਉਹ ਤੇ ਹਾਥੀ ਨੂੰ ਲੱਭਣ ਵਾਸਤੇ ਆਈ ਆ, ਆਪਾਂ ਤੇ ਮੱਝਾਂ ਵਾਂ। ਤੇ ਉਹ ਦੂਜੀ ਮੱਝ ਕਹਿੰਦੀ ਆ ਵੀ ਭੱਜ ਚੱਲ, ਜੇ ਕਿਤੇ ਉਹਦੇ ਆਪਾਂ ਪੁਲਿਸ ਵਾਲੇ ਦੇ ਦਾਅ ਆ ਗਏ, ਆਂਹਦੇ ਸਾਨੂੰ ਸਾਰੀ ਜ਼ਿੰਦਗੀ ਆਈਓ ਸਾਬਤ ਕਰਦਿਆਂ ਨੂੰ ਲੱਗ ਜਾਣਾ ਵਾ ਵੀ ਅਸੀਂ ਹਾਥੀ ਨਹੀਂ ਆ, ਅਸੀਂ ਮੱਝਾਂ ਵਾਂ। ਤੇ ਜਿੰਨੇ ਚਿਰ ਨੂੰ ਸਾਬਤ ਹੋਣਾ ਵਾ, ਕੋਰਟਾਂ ਦੇ ਕਚਹਿਰੀਆਂ ਦੇ ਧੱਕੇ ਖਾ ਕੇ ਜਿੰਨੇ ਚਿਰ ਨੂੰ ਸਾਬਤ ਹੋਣਾ ਵਾ, ਆਂਹਦੀ ਓਨੇ ਚਿਰ ਨੂੰ ਸਾਡੀ ਸਾਰੀ ਉਮਰ ਲੰਘ ਜਾਣੀ ਆ। ਤਾਂ ਗੱਲ ਆਈਓ ਆ, ਹੁਣ ਜਿਹੜੇ ਬਿਨਾਂ ਮਤਲਬ ਤੋਂ ਜਿਹੜੇ ਜੇਲ੍ਹਾਂ ਦੇ ਵਿੱਚ ਡੱਕੇ ਆ, ਉਹਨਾਂ ਨੂੰ ਰਿਹਾਅ ਨਹੀਂ ਕਰਨ ਡਏ।
ਬਿਨਾਂ ਮਤਲਬ ਤੋਂ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਡੱਕੇ, ਉਹਨਾਂ ਨੂੰ ਰਿਹਾ ਨਹੀਂ ਕਰਨ ਡਏ, ਤੇ ਜਿਹੜੇ ਕਰਤੂਤਾਂ ਜਿਹਨਾਂ ਦੀਆਂ ਇਹੋ ਜਿਹੀਆਂ, ਉਹ ਤੀਜੇ ਦਿਨ ਹੀ ਰਿਹਾ। ਹੁਣ ਕੀ ਦਿਨ ਵਾਸਤੇ ਫੇਰ ਰਿਹਾ ਹੋਇਆ ਵਾ? ਵਿਸ਼ਾ ਇਹ ਨਹੀਂ ਆ ਵੀ ਤੁਸੀਂ ਇਹਨੂੰ ਛੱਡਤਾ, ਵਿਸ਼ਾ ਇਹ ਆ ਵੀ ਜੇ ਇਹਨੂੰ ਛੱਡਤਾ, ਜਿਹੜੇ ਹੋਰ ਬੇਕਸੂਰ ਡੱਕੇ ਉਹਨਾਂ ਨੂੰ ਵੀ ਛੱਡੋ, ਬੰਦੀ ਸਿੰਘਾਂ ਨੂੰ ਵੀ ਛੱਡੋ। ਇਹ ਮੇਰੀਆਂ ਬੇਨਤੀਆਂ ਵਾ, ਸਰਕਾਰ ਜੇ ਕੋਈ ਐਕਸ਼ਨ ਲੈ ਸਕੇ ਤੇ ਉਹਨਾਂ ਨੂੰ ਵੀ ਜੇਲ੍ਹਾਂ ਦੇ ਵਿੱਚੋਂ ਛੱਡਿਆ ਜਾਵੇ ਜਿਹੜੇ ਬੰਦੀ ਸਿੰਘ ਆ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।